ਹੁਣ ਸੰਸਾਰ ਵਿੱਚ ਗਾਂ ਨੂੰ ਮਾਤਾ ਦਾ ਦਰਜਾ ਦਿੱਤਾ ਜਾਂਦਾ ਹੈ ਵੀ ਗਊ ਮਾਤਾ, ਲੇਕਿਨ ਕਿਉਂ ਦਿੱਤਾ ਗਿਆ? ਇਹ ਲੋਕ ਭਲਾਈ ਦਾ ਕੰਮ ਧਰਮ 'ਚ ਕਿਵੇਂ ਆ ਗਿਆ? ਮੈਂ ਉਦਾਹਰਨ ਤਾਂ ਰੱਖਣ ਲੱਗਾ ਤਾਂ ਕਿ ਸ਼ਬਦ ਸੌਖਾ ਹੋ ਜਾਏ, ਵਿਚਾਰ ਸੁਣੋ। ਅੱਜ ਸਾਡੇ ਕੋਲ ਟਰੈਕਟਰ ਨੇ, ਮਸ਼ੀਨਰੀ ਹੈ। ਜੇ ਖੇਤੀਬਾੜੀ ਕਰਨੀ ਹੈ ਤੇ ਕੋਈ ਔਖਾ ਕੰਮ ਨਹੀਂ, ਨਾ ਬਲਦਾਂ ਦੀ ਲੋੜ ਹੈ, ਨਾ ਝੋਟਿਆਂ ਦੀ ਲੋੜ ਹੈ, ਜੇ ਲੋੜ ਹੈ ਮਸ਼ੀਨਰੀ ਦੀ। ਪੁਰਾਤਨ ਸਮੇਂ ਵਿੱਚ ਟਰੈਕਟਰ ਮਸ਼ੀਨਰੀ ਨਹੀਂ ਸਨ ਹੁੰਦੇ। ਸੰਸਾਰ ਨਿਰਭਰ ਸੀ ਬਲਦਾਂ ਤੇ। ਜੇ ਬਲਦ ਹੋਣਗੇ ਤੇ ਖੇਤੀ ਹੋਏਗੀ। ਜਿਵੇਂ ਅੱਜ ਦਾਜ ਵਿੱਚ ਧੀਆਂ ਨੂੰ ਕੋਈ ਕਾਰ ਦਿੰਦਾ ਹੈ, ਕੋਈ ਮੋਟਰਸਾਈਕਲ ਦਿੰਦਾ, ਉਦੋਂ ਉਸ ਸਮੇਂ ਬਲਦ ਦਿੱਤੇ ਜਾਂਦੇ ਸਨ। ਹੁਣ ਬਲਦ ਕਿੱਥੋਂ ਆਵੇਗਾ, ਕਿੱਥੋਂ ਪੈਦਾ ਹੋਏਗਾ? ਗਾਂ ਤੋਂ, ਗਊ ਤੋਂ। ਤੇ ਪੁਰਾਤਨ ਬਜ਼ੁਰਗਾਂ ਦਾ ਇੱਕ ਖਿਆਲ ਸੀ, ਉਹਨਾਂ ਨੇ ਸੰਸਾਰ ਨੂੰ ਇਹ ਕਿਹਾ, ਭਾਈ ਜੇ ਖੇਤੀ ਕਰਨੀ ਹੈ ਨਾ ਬਲਦਾਂ ਦੇ ਨਾਲ ਤੇ ਗਾਵਾਂ ਨੂੰ ਪਾਲੋ, ਗਾਵਾਂ ਨੂੰ ਪਾਲੋਗੇ ਤੇ ਬਲਦ ਹੋਣਗੇ ਤੇ ਬਲਦਾਂ ਦੇ ਨਾਲ ਖੇਤੀ ਹੋਏਗੀ। ਉਸ ਸਮੇਂ ਬਲਦਾਂ ਦੀ ਕੀਮਤ ਬਹੁਤ ਸੀ। ਉਹ ਗਾਵਾਂ ਨੂੰ ਤਾਂ ਪਾਲਣਾ, ਗਾਵਾਂ ਦੀ ਮਹੱਤਤਾ ਤਾਂ ਵੱਧ ਗਈ ਵੀ ਖੇਤੀਬਾੜੀ ਕਰਨੀ ਹੈ, ਬਲਦ ਚਾਹੀਦੇ ਨੇ। ਪਰ ਸਹਿਜੇ ਸਹਿਜੇ ਉਹ ਜਿਹੜਾ ਲੋਕ ਭਲਾਈ ਦਾ ਕੰਮ ਸੀ ਉਹ ਧਰਮ 'ਚ ਆ ਗਿਆ ਤੇ ਅੱਜ ਬੜਾ ਵੱਡਾ ਇੱਕ ਵਹਿਮ, ਇੱਕ ਪਖੰਡ ਬਣ ਗਿਆ। ਇੱਕ ਉਦਾਹਰਨ ਤੁਹਾਡੇ ਕੋਲ ਹੋਰ ਰੱਖਦੇ ਹਾਂ। ਹੁਣ ਤੁਸੀਂ ਸਾਰੇ ਗ੍ਰਸਤ ਜੀਵਨ ਵਾਲੇ ਹੋ, ਘਰਾਂ ਦੇ ਵਿੱਚ ਇੱਕ ਵਹਿਮ ਹੈ ਛੋਟਾ ਜਿਹਾ ਵੀ ਰਾਤ ਨੂੰ ਝਾੜੂ ਨਹੀਂ ਮਾਰਨਾ, ਵੀ ਘਰ ਦਾ ਜਿੰਨਾ ਵੀ ਰਿਜ਼ਕ ਹੈ ਝਾੜੂ ਰਾਹੀਂ ਰਾਤ ਨੂੰ ਬਾਹਰ ਨਿਕਲ ਜਾਂਦਾ। ਪਿੰਡਾਂ 'ਚ ਨਹੀਂ ਮਾਰਦੀਆਂ ਬੀਬੀਆਂ। ਇਹ ਕਿੱਥੋਂ ਸ਼ੁਰੂ ਹੋਇਆ? ਅੱਜ ਭਾਵੇਂ ਰਾਤ ਦੇ 8 ਵਜੇ ਨੇ, ਭਾਵੇਂ 10 ਵਜੇ ਨੇ, ਸਾਡੇ ਕੋਲ ਲਾਈਟ ਪ੍ਰੋਪਰ ਹੈ, ਸੂਈ ਹੇਠਾਂ ਡਿੱਗੀ ਉਹ ਵੀ ਦਿਸ ਜਾਏਗੀ। ਲੇਕਿਨ ਪੁਰਾਤਨ ਸਮੇਂ ਲਾਈਟ ਥੋੜ੍ਹੀ ਹੁੰਦੀ ਸੀ, ਆ ਦੀਵੇ ਹੁੰਦੇ ਸਨ, ਦੀਵਿਆਂ ਦੀ ਕਿੰਨੀ ਕੁ ਰੋਸ਼ਨੀ ਹੈ। ਤੇ ਉਦੋਂ ਘਰ 'ਚ ਸੋਨਾ ਬਹੁਤ ਹੁੰਦਾ ਸੀ। ਤੇ ਸਿਆਣੀਆਂ ਬੀਬੀਆਂ ਨੇ, ਸਿਆਣੇ ਬਜ਼ੁਰਗਾਂ ਨੇ ਕਹਿਣਾ ਵੀ ਭਾਈ ਰਾਤ ਨੂੰ ਝਾੜੂ ਨਾ ਮਾਰਿਓ, ਕਿਤੇ ਕੋਈ ਟੂਮ ਛੱਲਾ ਐਵੇਂ ਮਾਂਜੇ ਨਾਲ ਕਿਤੇ ਰੂੜੀ ਤੇ ਨਾ ਤੁਰ ਜਾਏ। ਲੋਕ ਭਲਾਈ ਦਾ ਕੰਮ ਉਹ ਵਹਿਮ 'ਚ ਆ ਗਿਆ। ਹੁਣ ਬਿੱਲੀ ਅੱਗੋਂ ਲੰਘ ਜੇ, ਅਸੀਂ ਜਾਂਦੇ ਨਹੀਂ ਕਿਤਰੇ ਕੰਮ ਵੀ ਬਿੱਲੀ ਲੰਘ ਗਈ, ਰਾਹ ਕੱਟ ਗਈ। ਉਹ ਭਾਈ ਜਿਹੜੇ ਸ਼ੇਰ ਨੇ ਨਾ, ਜੇ ਬਿੱਲੀ ਕੈਟਾਗਰੀ ਨਾਲ ਚ ਆਉਂਦੀ ਹੈ ਸ਼ੇਰਾਂ ਦੀ, ਇਹ ਇੱਕ ਵਾਰੀ ਅੱਗੋਂ ਲੰਘ ਜਾ ਨਾ, ਬੰਦੇ ਨੂੰ ਵੇਖ ਲੈਣ ਤੇ ਪਿਛਲੇ ਪਾਸੇ ਆ ਕੇ ਹਮਲਾ ਕਰਦਾ ਸ਼ੇਰ, ਚੀਤਾ ਪਿੱਛੋਂ ਆ ਕੇ ਅਚਾਨਕ। ਤੇ ਬਜ਼ੁਰਗ ਸਿਆਣੇ ਸਨ, ਭਾਈ ਇਹ ਬਿੱਲੀ ਉਹਨਾਂ ਦੀ ਕੈਟਾਗਰੀ ਚੋਂ ਵੇ, ਹੁਣ ਦੋ ਘੜੀਆਂ ਰੁਕ ਜਾਓ, ਇਹਨੂੰ ਲੰਘ ਲੈਣ ਦਿਓ, ਫਿਰ ਜਾਵਾਂਗੇ। ਹੁਣ ਆਪਾਂ ਸੂਤਕ ਤੇ ਆ ਜਾਈਏ।
ਇਹ ਲੋਕ ਭਲਾਈ ਦਾ ਕੰਮ ਸੀ। ਜਿਹੜੇ ਮੇਰੀ ਮਾਤਾਵਾਂ, ਭੈਣਾਂ, ਬੀਬੀਆਂ ਇਹ ਸੋਸ਼ਲ ਮੀਡੀਆ ਦੇ ਰਾਹੀਂ ਜਾਂ ਇੱਥੇ ਸਥਾਨ ਤੇ ਬੈਠ ਕੇ ਸਰਵਣ ਕਰ ਰਹੀਆਂ, ਇਹਨੂੰ ਸਮਝ ਲੈਣਗੀਆਂ। ਬੱਚਾ ਪੈਦਾ ਹੋਣ ਤੋਂ ਬਾਅਦ ਕਈ ਦਿਨ ਬੀਬੀ 'ਚ ਇੰਨੀ ਸਮਰੱਥਾ ਨਹੀਂ ਹੁੰਦੀ ਵੀ ਉਹ ਘਰ 'ਚ ਜਾ ਕੇ ਅੰਨ ਪਾਣੀ ਕਰ ਸਕੇ। ਡਾਕਟਰ ਰੋਕਦੇ ਨੇ, ਭਾਈ ਇਨਫੈਕਸ਼ਨ ਦਾ ਖਤਰਾ ਹੈ, ਰਸੋਈ 'ਚ ਨਹੀਂ ਜਾਣਾ। ਹੁਣ ਸਾਨੂੰ ਕਰੋਨਾ ਵਾਇਰਸ ਪਿੱਛੇ ਆਇਆ ਸੀ, ਅਸੀਂ ਮੂੰਹ ਬੰਨ੍ਹ ਲੈਂਦੇ ਸੀ, ਕੋਈ ਰਸੋਈ 'ਚ ਨਹੀਂ ਸੀ ਜਾਂਦਾ, ਹੱਥ ਨੂੰ ਹੱਥ ਨਹੀਂ ਸੀ ਮਿਲਾਉਂਦਾ। ਉਹ ਵਹਿਮ ਥੋੜ੍ਹੀ ਸੀ, ਪਰ ਇਹੀ 100 ਸਾਲ ਤੋਂ ਬਾਅਦ ਵਹਿਮ ਦਾ ਰੂਪ ਧਾਰਨ ਕਰ ਜਾਣਾ। ਮੂੰਹ ਬੰਨ੍ਹ ਕੇ ਰੱਖੋ, ਰਸੋਈ 'ਚ ਨਹੀਂ ਜਾਣਾ, ਇਨਫੈਕਸ਼ਨ ਦਾ ਖਤਰਾ ਤੁਹਾਨੂੰ ਵੀ ਹੈ, ਜਿਹੜਾ ਅੰਨ ਪਾਣੀ ਆਪਣੇ ਹੱਥਾਂ ਨਾਲ ਕਰੋਗੇ ਉਹਨਾਂ ਨੂੰ ਵੀ ਹੈ। ਇਹ ਲੋਕ ਭਲਾਈ ਦਾ ਕੰਮ ਸੀ, ਪਰ ਬਣ ਕੀ ਗਿਆ? ਬਣ ਕੇ ਆ ਕੇ ਸੂਤਕ ਬਣ ਕੇ ਆ ਗਿਆ। ਸੂਤਕ ਵੀ ਅਲੱਗ-ਅਲੱਗ, ਜੇ ਤੁਸੀਂ ਮਨੂ ਸਮ੍ਰਿਤੀ ਪੜ੍ਹੋਗੇ, ਹਾਂ ਵੇਦਾਂ 'ਚ ਨਹੀਂ ਹੈ, ਹੋਰ ਧਾਰਮਿਕ ਗ੍ਰੰਥਾਂ 'ਚ ਨਹੀਂ ਹੈ ਸੂਤਕ ਦਾ ਜ਼ਿਕਰ। ਬ੍ਰਾਹਮਣ ਦੇ ਘਰ ਜੇ ਬੱਚਾ ਪੈਦਾ ਹੋਇਆ ਉਹ 11 ਦਿਨ ਦਾ ਸੂਤਕ ਹੈ, ਖੱਤਰੀ ਦੇ ਘਰ 13 ਦਿਨ ਦਾ, ਸ਼ੂਦਰ ਦੇ ਘਰ 17 ਦਿਨ ਦਾ, ਤੇ ਵੈਸ਼ ਦੇ ਘਰ ਉਹ ਵਿਚਾਰਾ ਗਰੀਬ ਹੈ, ਉਹ 1 ਮਹੀਨੇ ਦਾ ਘਰ ਬੰਨ੍ਹ ਦਿੱਤਾ ਨੂੰ, 1 ਮਹੀਨਾ ਤੂੰ ਘਰ ਬਹਿ। ਬੱਚਾ ਪੈਦਾ ਹੋਵੇ ਸੂਤਕ ਹੁੰਦਾ, ਤੇ ਜੇ ਕੋਈ ਘਰ 'ਚ ਮਰ ਜਾਏ ਤੇ ਉਹ ਪਾਤਕ ਹੁੰਦਾ, ਤਾਂ ਬਣਿਆ ਸੂਤਕ ਪਾਤਕ। ਹੁਣ ਜੇ ਕੋਈ ਚੜ੍ਹਾਈ ਕਰ ਜਾਏ ਕਿਹਾ ਜਾਂਦਾ ਪਾਤਕ, ਪਰ ਉਹ ਵੀ ਲੋਕ ਭਲਾਈ ਲਈ ਸੀ। ਰੱਬ ਨਾ ਕਰੇ ਕਿਸੇ ਘਰ ਦੇ ਵਿੱਚੋਂ ਕੋਈ ਜੀ ਚੜ੍ਹਾਈ ਕਰ ਜਾਏ, 10-11 ਦਿਨ ਤੇ ਘਰ ਦੇ ਜੀਆਂ ਨੂੰ ਵੈਸੇ ਨਹੀਂ ਹੋਸ਼ ਹੁੰਦੀ, ਉਹ ਸਾਰਾ ਦਿਨ ਰੋਣ ਹੀ ਚੱਲਦਾ ਰਹਿੰਦਾ। ਦੋ ਜੀ ਆ ਗਏ ਤੁਰ ਗਏ, ਦੋ ਆ ਗਏ ਫਿਰ ਦੋ ਤੁਰ ਗਏ, ਉਹ ਸਾਰਾ ਦਿਨ ਪਿੰਡ ਵਾਲੇ ਆਉਣ ਜਾਣ ਲੱਗਾ ਰਹਿੰਦਾ। ਘਰ ਦੇ ਜੀ ਨਾ ਚੰਗੀ ਤਰ੍ਹਾਂ ਨਹਾ ਪਾਉਂਦੇ ਨੇ, ਨਾ ਸਿਰ ਵਾਹਿਆ ਜਾਂਦਾ, ਰੋਟੀ ਪਾਣੀ ਦੀ ਗੱਲ ਤੇ ਬੜੀ ਦੂਰ। ਉਹ ਫਿਰ ਆਂਢ ਗੁਆਂਢ ਰੋਟੀ ਪਾਣੀ ਉਨੇ ਦਿਨ ਕਰਦਾ ਰਹਿੰਦਾ ਘਰ ਚ ਆ ਕੇ ਜਾਂ ਆਪਣੇ ਘਰ। ਲੋਕ ਭਲਾਈ ਲਈ ਸੀ ਭਾਈ ਵੀ ਜਦੋਂ ਤੱਕ ਅੰਤਮ ਅਰਦਾਸ ਨਹੀਂ ਹੁੰਦੀ ਜਾਂ ਅੰਤਿਮ ਕਿਰਿਆ ਨਹੀਂ ਹੁੰਦੀ, ਤੁਸੀਂ ਆਂਢ ਗੁਆਂਢ ਨੇ ਇਹ ਸਾਂਭਣਾ ਇਹਨਾਂ ਦੇ ਘਰ ਨੂੰ, ਲੋਕ ਭਲਾਈ ਲਈ ਸੀ। ਪਰ ਉਹ ਕਿੱਥੋਂ, ਉਹ ਸਹਿਜੇ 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 ਪਖੰਡ ਦੇ ਰੂਪ ਚ ਆ ਗਿਆ। ਜਨਮ ਉਹ ਵੀ ਪਖੰਡ ਚ ਆ ਗਿਆ ਤੇ ਮਰਨ ਉਹ ਵੀ ਪਖੰਡ ਦੇ ਵਿੱਚ ਆ ਗਿਆ। ਤੇ ਦੁਨੀਆ ਦੇ ਹਿਰਦੇ 'ਚ ਘਰ ਕਰ ਗਿਆ ਵੀ ਇਹ ਸੂਤਕ ਇੱਥੇ ਬੱਚਾ ਪੈਦਾ ਹੋਇਆ, ਇਹ ਘਰ ਅਸ਼ੁੱਧ ਹੋ ਗਿਆ, ਇਹ ਘਰ ਮੈਲਾ ਹੋ ਗਿਆ। ਮੈਂ ਇੱਕ ਬੇਨਤੀ ਕਰਾਂ, ਦੋ ਲਫ਼ਜ਼ ਨੇ, ਇੱਕ ਮੈਲਾ ਇੱਕ ਅਸ਼ੁੱਧ। ਜਦੋਂ ਭਾਂਡਿਆਂ ਦੀ ਗੱਲ ਆਵੇ, ਘਰ ਦੀ ਗੱਲ ਆਵੇ, ਕੰਧਾਂ ਦੀ ਗੱਲ ਆ ਜੇ,